ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਨੀਲ ਗਾਂ ਦੇ ਆਉਣ ਦੇ ਨਾਲ ਹਫੜਾ ਦਫੜੀ ਮਚ ਗਈ। ਖਬਰ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਦੀ ਹੈ। ਸ਼ਹਿਰ ਦੇ ਵਿੱਚ ਨੀਲ ਗਾਂ ਦੇ ਹੁੜਦੰਗ ਦੀ ਸੂਚਨਾ ਜਿਵੇਂ ਹੀ ਪ੍ਰਸ਼ਾਸਨ ਨੂੰ ਮਿਲੀ ਤਾਂ ਜੰਗਲਾਤ ਮਹਿਕਮੇ ਅਤੇ ਖੰਨਾ ਦੀ ਫਾਇਰ ਸਰਵਿਸ ਨੇ ਸਾਂਝੀ ਮੁਹਿੰਮ ਚਲਾਈ ਤੇ ਸ਼ੁਰੂ ਹੋਈਆਂ ਇਸ ਨੀਲ ਗਾਂ ਨੂੰ ਫੜਨ ਦੀਆਂ ਕੋਸ਼ਿਸ਼ਾਂ। ਕਦੇ ਸ਼ਹਿਰ ਦੇ ਪਾਰਕਿੰਗ ਖੇਤਰ ਤੇ ਕਦੇ ਬੀਡੀਪੀਓ ਦਫ਼ਤਰ। ਨੀਲ ਗਾਂ ਨੇ ਰੈਸਕਿਊ ਟੀਮ ਨੂੰ ਆਪਣੇ ਪਿੱਛੇ ਖੂਬ ਭਜਾਇਆ। ਜੀਟੀ ਰੋਡ ਤੇ ਕਈ ਲੋਕਾਂ ਨੂੰ ਜ਼ਖਮੀ ਕਰਨ ਤੋਂ ਬਾਅਦ ਤੇ ਕਰੀਬ ਦੋ ਤੋਂ ਤਿੰਨ ਘੰਟੇ ਦੀ ਕੜੀ ਮੁਸ਼ੱਕਤ ਦੇ ਨਾਲ ਆਖਰ ਇਸ ਨੀਲ ਗਾਂ ਨੂੰ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਰੈਸਕਿਊ ਟੀਮ ਇਸ ਗਾਂ ਨੂੰ ਮੱਤੇਵਾੜਾ ਦੇ ਜੰਗਲਾਂ ਦੇ ਵਿੱਚ ਛੱਡਣ ਲਈ ਲੈ ਗਈ।
ਨਾਮ ਅਮਨ ਹੈ ਜੀ, ਜੰਗਲਾਤ ਦਫ਼ਤਰ ਤੋਂ ਆਇਆ ਜੀ, ਨੀਲੋ ਤੋਂ, ਜੋ ਕਿ ਸਾਨੂੰ ਕੰਪਲੇਂਟ ਆਈ ਸੀ ਰੋਜ਼ ਦੀ, ਜਿਸ ਦੇ ਕਰਕੇ ਸਾਨੂੰ ਅਫਸਰਾਂ ਨੇ ਭੇਜਿਆ ਗਿਆ ਤੇ ਆਪਾਂ ਰੈਸਕਿਊ ਕਰ ਲਿੱਤਾ ਤੇ ਹੁਣ ਇਹਨੂੰ ਰਿਲੀਜ਼ ਕਰਾਂਗੇ ਮੱਤੇ ਵਾਲੇ ਜੰਗਲ ਦੇ ਵਿੱਚ ਜੀ।
ਤੇ ਤੁਹਾਨੂੰ ਪਤਾ ਲੱਗਿਆ ਇਹ ਕਿੱਥੋਂ ਆਇਆ ਸੀ ਕੋਈ?
ਅ, ਇਹ ਇੱਧਰ ਖੇਤਾਂ ਜੰਗਲਾਂ ਵਿੱਚੋਂ ਹੀ ਆਇਆ ਜੀ।
ਅੱਛਾ, ਕਿੰਨੇ ਦੂਰ ਤੱਕ ਤੁਹਾਨੂੰ ਪਤਾ ਹੈ ਨਿਕਲਿਆ?
ਅ, ਸਾਨੂੰ ਤਾਂ ਕੰਪਲੇਂਟ ਬਾਰਾਂ ਕੁ ਵਜੇ ਲਗਭਗ ਆਈ ਸੀ ਤੇ ਆਪਾਂ ਪਹੁੰਚ ਗਏ ਟਾਈਮ ਸਿਰ ਜੀ।
ਤੇ ਹੁਣ ਜਦੋਂ ਨੱਠਿਆ, ਕਿੰਨਾ ਇਹਨੂੰ ਮੁਸ਼ਕਲ ਨਾਲ ਫੜਿਆ ਗਿਆ ਤੁਹਾਨੂੰ?
ਅ, ਬਹੁਤ ਜ਼ਿਆਦਾ ਮੁਸ਼ਕਿਲ ਹੋਈ ਤੁਹਾਡੇ ਸਾਹਮਣੇ ਜੀ, ਜ਼ਿਆਦਾ ਜ਼ਿਆਦਾ ਦੇਖੋ ਕਿੰਨਾ ਨੁਕਸਾਨ ਕਰ ਸੱਟਿਆ ਜੀ। ਆਪਾਂ ਤਾਂ ਬਸ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਵਧੀਆ ਜੰਗਲਾਂ 'ਚ ਵਿਚਾਰਿਆਂ ਨੂੰ ਇਹਨਾਂ ਨੂੰ ਰਹਿਣ ਦਿਓ ਘਰ ਵ- ਇਹ
ਹੈ ਕੀ ਕੀ ਹੈ ਕੀ ਹੈ ਇਹ?
ਇਹ ਨੀਲ ਗਾਂ ਹੈ ਜੀ।
ਜੰਨੀ ਲਗਾਏ ਆ।
ਜੀ ਭਾਈ।
ਤੇ ਜਿਹੜੇ ਹੁਣ ਵਗੈਰਾ ਇਹਦੇ ਇੱਕ ਇੱਕ ਮਿੰਟ, ਜਿਹੜੇ ਇਹਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਕਿਆ ਇਹਦੇ ਉੱਤੇ?
ਕਿਵੇਂ ਜੀ? ਇਹਨਾਂ ਦਾ ਟਰੀਟਮੈਂਟ ਹੋਊਗਾ ਸਮਰਾਲੇ ਹਸਪੀਟਲ 'ਚ, ਆਪਣੇ ਉਹੀ ਲਾਗੇ ਲੱਗਦੇ ਨੇ ਜਿਹੜੇ ਹਸਪੀਟਲ 'ਚ, ਤੇ ਉੱਥੇ ਹੀ ਫਿਰ ਜਾ ਕੇ ਉਹ ਇਹਨਾਂ ਦਾ ਜੋ ਵੀ ਕਰੋਗੇ ਤੇ ਉਹ ਫਿਰ ਅਫਸਰ ਸਾਹਿਬ।
ਕਿੱਥੇ ਰਿਲੀਜ਼ ਕਿੱਥੇ ਕੀਤਾ ਜਾਊਗਾ?
ਰਿਲੀਜ਼ ਹੂੰ ਮੱਤੇ ਵਾਲੇ ਜੰਗਲ ਛੱਡਿਆ ਜਾਊ।
ਇਹਨੂੰ ਮੱਤੇ ਵਾਲੇ ਜੰਗਲ 'ਚ ਜੀ। ਜੀ।
ਅੱਛਾ, ਹੁਣ ਸਿੱਧਾ ਨੂੰ ਉੱਥੇ ਜੰਗਲ ਲੈ ਕੇ ਜਾਓਗੇ, ਪਹਿਲਾਂ ਨੂੰ ਹਸਪਤਾਲ ਜਾਓਗੇ?
ਅਹ ਪਹਿਲਾਂ ਹਸਪੀਟਲ ਜਾਊਗਾ, ਟਰੀਟਮੈਂਟ ਹੋਊਗਾ ਇਹਦਾ, ਜੋ ਉਹਨਾਂ ਡਾਕਟਰ ਸਾਹਿਬ ਨੇ ਕਹਿਤਾ ਵੀ ਹਾਂ ਵੀ ਵੈਰੀਫਾਈ ਹੋ ਗਿਆ, ਤੇ ਉਸ ਤੋਂ ਬਾਅਦ ਇਹਨਾਂ ਨੂੰ ਰਿਲੀਜ਼ ਕੀਤਾ ਜਾਊਗਾ।
ਤੇ ਤੁਹਾਡਾ ਕੋਈ ਇੱਥੇ ਅਫਸਰ ਵਗੈਰਾ ਕਿਉਂ ਨਹੀਂ ਪਹੁੰਚਿਆ ਗਿਆ?
ਅਹ ਅਫਸਰ ਜੀ ਅਹ ਦਫ਼ਤਰੀ ਕੰਮ ਦੇ ਵਿੱਚ ਅਹ ਮੋਹਾਲੀ ਗਏ ਹੋਏ ਨੇ ਤੇ ਜਦੋਂ ਉਹ ਵੀ ਟਾਈਮ ਸਿਰ ਹੁਣ ਪਹੁੰਚ ਜਾਣੇ, ਉਹਨਾਂ ਨੇ ਫੋਨ ਕੀਤਾ ਸੀ।
ਅੱਛਾ,
ਕਿੰਨੇ ਕੁ ਕਿੰਨੇ
ਕੀ ਨਾਮ ਕੀ ਉਹਨਾਂ ਦਾ?
ਗੁਰਿੰਦਰ ਗੁਰਿੰਦਰ ਸਿੰਘ ਜੀ।
ਨਾਮ ਕੀ ਉਹਨਾਂ ਦਾ? ਰਵਿੰਦਰ ਸਿੰਘ ਜੀ।
ਜੀ।
ਕਿੰਨੇ ਕੁ ਬੰਦੇ ਤੁਹਾਡੇ ਲੱਗੇ ਮੁਸ਼ੱਕਤ ਕਰਨ ਲਈ ਇਹਦੇ ਵਿੱਚ? ਕਿੰਨੇ ਕੁ ਬੰਦੇ?
ਆਹ ਦੇਖੋ ਹੈਗੇ ਤਿੰਨ ਬੰਦੇ ਆਏ ਨੇ ਬਾਈਕ, ਇੱਕ ਮਿੰਟ ਖੜ੍ਹ ਜਾਓ, ਤੇ ਪੰਜ ਜਾਣੇ ਸੀ ਜੀ।
ਹੋਰ ਕਿਹੜੇ ਟੀਮਾਂ ਹੋਰ ਕਿਹੜੇ ਟੀਮਾਂ ਨਾਲ ਹੈਗੀਆਂ ਸੀ ਜੀ?
ਅਹ ਬਾਕੀ ਆਪਣੇ ਮਹਿਕਮੇ ਦੇ ਬੰਦੇ ਸੀ, ਫਾਇਰ ਬ੍ਰਿਗੇਡ ਦੇ ਸੀ ਤੇ ਬਾਕੀ ਆ ਮੁਲਾਜ਼ਮ ਸੀ ਪੁਲਿਸ, ਸਾਰੇ ਆਪਣੇ ਨਾਲ ਹੀ ਸੀ।
ਕਿਸੇ ਨੂੰ ਕੋਈ ਸੱਟਾਂ ਵਗੈਰਾ ਮਾਰੀ ਗਈਆਂ ਇਹਦੇ ਵੱਲੋਂ?
ਹਾਂ, ਸ਼ਾਇਦ ਮਾਰਨਿੰਗ ਟਾਈਮ ਸੁਣਿਆ ਸੀ, ਜਦ ਇੱਧਰੋਂ ਆਇਆ ਕਹਿੰਦੇ ਉਸ ਟਾਈਮ ਤੇ ਲੱਗੇ ਸੀ।
ਕਿੰਨ- ਕਿੰਨੇ ਵਜੇ ਕਾਲ ਆਈ ਹੈ ਤੁਹਾਨੂੰ?
ਅਹ ਸਾਨੂੰ ਬਾਰਾਂ ਸਾਢੇ ਬਾਰਾਂ ਦੇ ਲਗਭਗ ਆਈ ਸੀ ਜੀ। ਜਦ ਦੇ ਟਾਈਮ ਉੱਥੇ ਹੀ ਪਹਿਲਾਂ ਯੂਸਿੰਗ ਉੱਥੇ ਭ- ਭੱਜਦਾ ਫਿਰਦਾ ਸੀ ਉੱਥੇ, ਫਿਰ ਉੱਥੇ ਜਦ ਦੇ ਇੱਧਰ ਉੱਧਰ ਭੱਜਦਾ ਸੀ।
ਆਪਾਂ ਜੀ ਆ ਵੀਰੇ ਸਾਹਮਣੇ ਵਾਲੇ ਰੇੜੀ ਤੇ ਨਾ ਵੀਰਾ ਆਪਣਾ ਲੱਗਿਆ ਹੋਇਆ, ਤੇ ਵੀਰਾ ਦੇ ਰੇੜੀ 'ਚ ਆਪਾਂ ਰਹੀਦਾ, ਜਦ ਆਪਣਾ ਕੰਮ ਛੁੱਟੀ ਹੋ ਜਾਂਦਾ ਇਹਦੇ ਕੋਲ ਆ ਕੇ ਰਹੀ ਜਾਈਦਾ।
ਅੱਛਾ। ਹੂੰ।
ਤਾਂ ਇਹ ਆਪਣੇ ਨਾ ਰੇੜੀ ਦੇ ਉੱਤੋਂ ਛਾਲਾਂ ਮਾਰ ਕੇ ਆ ਗਿਆ ਇਹ ਕੋਈ ਨੀਲ ਗਾਈ ਜਾ, ਤਾਂ ਇਹ ਫੜਨ ਲੱਗੇ ਹੋਏ ਸੀ।
ਹੂੰ।
ਅਸੀਂ ਵੀ ਕਿਹਾ ਕਿ ਚਲੋ ਭਾਈ ਅਸੀਂ ਵੀ ਜਾ ਕੇ ਦੇਖ ਲਈਏ, ਦੇਖਣਾ ਇਹ ਫੜਨ ਹੜਪੜਾ ਤਪੜੀ ਹੋ ਰਹੀ ਸੀ।
ਹੂੰ।
ਮੈਂ ਵੀ ਉੱਤੇ ਵੜ ਗਿਆ ਭਾਈ।
ਤਾਂ ਇੱਧਰ ਆਪਣੇ ਇੱਕ ਸਰਦਾਰ ਜੀ ਨੇ, ਉਹਨਾਂ ਨੇ ਫੜ ਲਏ, ਉਹ ਤੋਂ ਮਗਰ ਮੈਂ ਵੀ ਜਾ ਕੇ ਮੈਂ ਵੀ ਫੜਨ ਲੱਗਿਆ। ਜਦ ਉਹਨਾਂ ਦੇ ਸਿੰਘ ਉਹ ਤੋਂ ਮੈਂ ਇਸ ਕੰਨ 'ਚੋਂ ਫੜਿਆ ਜੀ।
ਅੱਛਾ, ਤੁਸੀਂ ਕਿੱਦਾਂ ਤੁਸੀਂ ਕਿੱਦਾਂ ਫੜਿਆ ਉਹਨੂੰ? ਅੱਛਾ।
ਕੰਨ 'ਚੋਂ ਫੜ ਕੇ ਉਹਨੇ ਥੱਲੇ ਪਾ ਲਏ, ਰੱਸੀ ਰੁੱਸੀ ਪਾਈ ਨਹੀਂ ਸੀ। ਆ ਜਿਹੜੇ ਨਾਲ ਤੇ ਸੀ ਉਹ ਭੱਜ ਲਿਆ, ਜਾਨੂੰ ਉਹਨੇ ਸਿੰਗ ਮਾਰਦੀ ਮੇਰੀ।
ਤੁਹਾਡੇ ਸਿੰਘ ਵੱਜਿਆ ਉਹਦਾ?
ਹਾਂ, ਸਿੰਗ ਵੱਜਿਆ ਉਹਦਾ।
ਅੱਛਾ।
ਇੰਨੇ ਵੜਤੀ ਸਾਲੇ ਨੇ। ਫਿਰ ਮੈਂ ਕਿਹਾ ਯਾਰ ਕੀ ਨਿਕਲਿਆ ਹੀ ਨਹੀਂ, ਨਿਕਲਿਆ ਹੀ ਨਹੀਂ, ਫਿਰ ਹੱਥ ਨਾਲ ਖਿੱਚਿਆ ਫਿਰ ਮੈਂ।
ਤੇ ਹੋਰ ਜਿਹੜੇ ਇੱਥੇ ਜੰਗਲਾਤ ਮਹਿਕਮੇ ਦੇ ਬੰਦੇ ਨਾਲ ਹੈਗੇ ਸੀ, ਨਾਲ ਲੱਗੇ ਸੀ ਤੁਹਾਡੇ?
ਨਾਲ ਹੈਗੇ, ਉਹ ਵੀ ਹੈਗੇ ਸੀਗੇ, ਉਹ ਯਾਨੀ ਅੱਗੇ ਪਿੱਛੇ ਹੈਗੇ ਸੀ, ਉਹ ਵੀ ਹੈਗੇ ਸੀ। ਉਹ ਇਕੱਲੇ ਅਸੀਂ ਮੈਂ ਨਹੀਂ ਸੀਗਾ, ਯਾਨੀ ਉਹ ਵੀ ਨਾਲ ਸੀਗੇ।
ਤੇ ਹੋਰ ਕਿਸੇ ਨੂੰ ਇੱਥੇ ਰਸਤੇ ਵਗੈਰਾ 'ਚ ਕਿਸੇ ਨੂੰ ਇਹਨੇ ਸੱਟਾਂ ਸੁੱਟਾਂ ਮਾਰੀਆਂ, ਸੱਟਾਂ ਕੀਤਾ?
ਸੱਟਾਂ ਵੀਰੇ ਇਹ ਮਾਰੀਆਂ ਨੇ ਆਪਣਾ ਅੰਗਦ ਪੇਂਟ ਵਾਲੇ ਦਾ, ਸਵੇਰੇ ਆਪਣਾ ਬਾਰਾਂ ਵਜੇ ਦਾ ਟਾਈਮ ਸੀਗਾ। ਇਹ ਇਹ ਅੰਗਦ ਪੇਂਟ ਦੇ ਵਿੱਚ ਨਾ ਉਹਨਾਂ ਦਾ ਬੋਲਟ 'ਤੇ ਨੁਕਸਾਨ ਪਹੁੰਚਾਈ ਹੈ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਏ ਦੀ।
ਸਾਰਾ ਨੁਕਸਾਨ ਪਹੁੰਚਾਇਆ?
ਆ ਮੋਟਰਸਾਈਕਲ ਉਹ ਬੋਲਟ ਗੇਰਤੀ ਉਹਨੇ।
ਅੱਛਾ।
ਹਾਂ, ਜਦ
ਪਤਾ ਕਿੰਨੇ ਕੁ ਦਿਨ ਤੋਂ ਘੁੰਮ ਰਿਹਾ ਇਹ ਇੱਥੇ?
ਇਹ ਤਾਂ ਪਤਾ ਨਹੀਂ ਜੀ, ਅੱਜ ਹੀ ਦੇਖਿਆ ਆਪਾਂ ਨੇ ਤੇ ਜੀ ਇਹਨੂੰ, ਅੱਜ ਬਾਰਾਂ ਵਜੇ ਦਾ ਹੀ ਦੇਖਿਆ ਹੋਇਆ ਜੀ।
ਹੂੰ।
ਹੁਣ ਜਾ ਕੇ ਐਂਡ ਹੋਈ ਹੈ ਇਹਦੀ, ਸਿੰਘ ਤੋਂ ਬਾਅਦ ਹੀ ਐਂਡ ਹੋਣਾ ਪਿਆ।